ਫਸਲ ਹੈ ਕਣਕ ਦੀ ਤੇ ਸਪਰੇਅ ਕੀਤੀ ਜਾ ਰਹੀ ਹੈ ਮੈਗਨੀਜ਼ ਸਲਫੇਟ ਦੀ, ਕਿਉਂਕਿ ਮੈਗਨੀਜ਼ ਸਲਫੇਟ ਤੇ ਮੈਗਨੀਸ਼ੀਅਮ ਦੇ ਵਿੱਚ ਕਾਫੀ ਅੰਤਰ ਹੈਗਾ ਤੇ ਕਾਫੀ ਕਿਸਾਨ ਭਰਾ ਇਹਨਾਂ ਤੱਤਾਂ ਦੇ ਵਿੱਚ ਉਲਝੀ ਜਾਂਦੇ ਆ। ਜਿਹੜੇ ਕਿਸੇ ਨੇ ਮੈਗਨੀਸ਼ੀਅਮ ਕਰਨਾ, ਉਹ ਮੈਗਨੀਜ਼ ਕਰੀ ਜਾਂਦਾ ਤੇ ਕੋਈ ਕੁਛ ਕਰੀ ਜਾਂਦਾ, ਕਿਉਂਕਿ ਜਿਹੜਾ ਕੰਮ ਮੈਗਨੀਜ਼ ਸਲਫੇਟ ਨੇ ਕਰਨਾ ਹੈਗਾ ਉਹ ਮੈਗਨੀਜ਼ ਸਲਫੇਟ ਹੀ ਕੰਮ ਕਰੇਗਾ। ਉੱਥੇ ਜ਼ਿੰਕ ਨਹੀਂ ਕੰਮ ਕਰੇਗੀ, ਉੱਥੇ ਸਲਫਰ ਨਹੀਂ ਕੰਮ ਕਰੇਗਾ, ਉੱਥੇ ਕੈਲਸ਼ੀਅਮ ਨਹੀਂ ਕੰਮ ਕਰੇਗਾ। ਠੀਕ ਹੈ, ਕਿਉਂਕਿ ਤੱਤਾਂ ਦੀ, ਛੋਟੇ ਛੋਟੇ ਤੱਤਾਂ ਦੀ ਪੂਰਤੀ ਹੋਣੀ ਬੜੀ ਜ਼ਰੂਰੀ ਹੈਗੀ ਕਣਕ ਦੀ ਫਸਲ ਵਿੱਚ। ਖਾਸ ਕਰ ਮੈਗਨੀਜ਼ ਸਲਫੇਟ ਹੈ ਜਿਹੜਾ, ਇਹ ਆਪਣੀ ਕਣਕ ਦੀ ਫਸਲ ਦੇ ਵਿੱਚ ਬਹੁਤ ਛੋਟਾ ਤੱਤ ਆ, ਸਾਰਿਆਂ ਨਾਲੋਂ ਛੋਟਾ ਤੱਤ ਹੈ। ਇਹਦੀ ਜਿਹੜੀ ਰਿਕਮੈਂਡੇਸ਼ਨ ਡੋਜ਼ ਆ, ਅੱਧਾ ਕਿੱਲੋ ਇੱਕ ਕਿੱਲੇ ਦੀ ਸਿਫਾਰਸ਼ ਹੈਗੀ ਆ, ਜਿਹਨੂੰ ਆਪਾਂ ਅੱਧਾ ਪਰਸੈਂਟ ਕਹਿ ਸਕਦੇ ਹਾਂ। ਵੈਸੇ ਆਪਣੇ ਕਿਸਾਨ ਭਰਾ ਇੱਕ ਕਿੱਲੋ ਕਿੱਲੇ ਦੇ ਵਿੱਚ ਇਹਨੂੰ ਵਰਤਦੇ ਹੈਗੇ ਆ। ਪਹਿਲੀ ਗੱਲ ਤਾਂ ਇਹ ਕਰਦੇ ਕਾਹਦੇ ਲਈ ਆ ਕਿ ਸਾਰੀਆਂ ਜ਼ਮੀਨਾਂ ਦੇ ਵਿੱਚ ਕਮੀ ਆਉਂਦੀ ਹੈ, ਕਿਉਂਕਿ ਮੈਗਨੀਜ਼ ਸਲਫੇਟ ਦੀ ਕਮੀ ਚਾਲੀ ਪੰਤਾਲੀ ਦਿਨਾਂ ਤੱਕ ਆਪਾਂ ਨੂੰ ਦਿਖਾਈ ਨਹੀਂ ਦਿੰਦੀ, ਜਿੰਨਾ ਚਿਰ ਮਾੜਾ ਮੋਟਾ ਪੱਤਾ ਚੌੜਾ ਨਹੀਂ ਹੁੰਦਾ। ਚਾਲੀ ਪੰਤਾਲੀ ਦਿਨਾਂ ਤੋਂ ਬਾਅਦ ਅਕਸਰ ਖਾਸੀ ਜਿਹੜੀ ਇਹਦੀ ਦਿਖਾਈ ਦਿੰਦੀ ਹੈ, ਵਾਹਵਾ ਦਿਖਾਈ ਦੇਣ ਲੱਗ, ਪੱਤਿਆਂ ਦੇ ਉੱਪਰ ਹਲਕੀਆਂ ਹਲਕੀਆਂ ਪੀਲੇ ਰੰਗ ਦੀਆਂ ਧਾਰੀਆਂ ਪੈ ਜਾਂਦੀਆਂ ਨੇ। ਉਸ ਤੋਂ ਬਾਅਦ ਆ ਕੇ ਪੱਤਾ ਵਿਚਾਲੋਂ ਪਤਲਾ ਹੋ ਕੇ, ਉੱਪਰੋਂ ਪਤਲਾ ਹੋ ਕੇ ਟੁੱਟਣ ਵੀ ਲੱਗ ਜਾਂਦਾ ਹੈ ਮੈਗਨੀਜ਼ ਸਲਫੇਟ ਦੀ ਕਮੀ ਦੇ ਨਾਲ। ਇਹ ਡਾਕਰ ਜ਼ਮੀਨਾਂ ਦੇ ਵਿੱਚ ਤੇ ਰੇਤਲੀਆਂ ਜ਼ਮੀਨਾਂ ਦੇ ਵਿੱਚ, ਰੇਤਲੀ ਜ਼ਮੀਨ ਦੇ ਵਿੱਚ ਤੁਸੀਂ ਇਹਨੂੰ ਦੋ ਵਾਰੀ ਕਰ ਸਕਦੇ ਹੈਗੇ ਹੋ, ਪਾਣੀ ਲਾਉਣ ਤੋਂ ਪਹਿਲਾਂ ਤੇ ਪਾਣੀ ਲਾਉਣ ਤੋਂ ਬਾਅਦ। ਤੇ ਜਿਹੜੀਆਂ ਡਾਕਰ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਤੁਸੀਂ ਪਾਣੀ ਲਾ ਕੇ ਵੀ ਕਰੋਗੇ ਤਾਂ ਵੀ ਤੁਹਾਨੂੰ ਜਿਹੜੇ ਵਧੀਆ ਰਿਜ਼ਲਟ ਮਿਲਣਗੇ। ਆਪਣੀ ਜ਼ਮੀਨ ਡਾਕਰ ਹੈਗੀ ਆ, ਪਾਣੀ ਲੱਗਿਆ ਹੋਇਆ ਤੇ ਯੂਰੀਆ ਪਾਈ ਹੋਈ ਆ, ਤੇ ਇਹਦੇ ਵਿੱਚ ਮੈਗਨੀਜ਼ ਸਲਫੇਟ ਕਿੱਲੇ ਦਾ ਕਿੱਲੋ ਆਪਾਂ ਨੇ ਜਿਹੜਾ ਵਰਤਿਆ ਹੈਗਾ। ਕਿਸਾਨ ਭਰਾ ਕਹਿੰਦੇ ਵੀ ਇਹਦੇ ਵਿੱਚ ਅਸੀਂ ਹੋਰ ਕੀ ਕੁਝ ਐਡ ਕਰ ਸਕਦੇ ਹਾਂ? ਇਹਦੇ ਵਿੱਚ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਸਾਡੀ ਜ਼ਮੀਨ ਦੇ ਵਿੱਚ ਜ਼ਿੰਕ ਤੱਤ ਦੀ ਕਮੀ ਆਉਂਦੀ ਹੈਗੀ ਹੈ, ਤਾਂ ਸੌ ਗ੍ਰਾਮ ਤੁਸੀਂ ਚਿਲੇਟਡ ਜ਼ਿੰਕ ਜਾਂ ਸੌ ਗ੍ਰਾਮ ਜਾਂ ਅੱਧਾ ਕਿੱਲੋ ਤੁਸੀਂ ਜਾਂ ਕਿੱਲੋ ਤੁਸੀਂ ਤੇਤੀ ਇੱਕੀ ਪਰਸੈਂਟ ਜ਼ਿੰਕ ਦਾ ਵੀ ਜਿਹੜਾ ਮਿਸ਼ਰਣ ਘੋਲ ਬਣਾ ਕੇ ਜਿਹੜੀ ਇਹਦੇ ਵਿੱਚ ਤੁਸੀਂ ਸਪਰੇਅ ਕਰ ਸਕਦੇ ਹੈਗੇ ਹੋ, ਕਿਉਂਕਿ ਮੈਗਨੀਜ਼ ਸਲਫੇਟ ਨੇ ਕੰਮ ਕੀ ਕਰਨਾ ਹੈ? ਫਸਲ ਦੀ ਗਰੋਥ ਦੇ ਵਿੱਚ ਵਾਧਾ ਕਰਨਾ ਹੈਗਾ, ਫਸਲ ਨੂੰ ਖੁਰਾਕ ਪ੍ਰਦਾਨ ਕਰਕੇ ਦੇਣੀ ਹੈਗੀ ਹੈ। ਕਿਉਂਕਿ ਕੁਛ ਕੁ ਤੱਤ ਇਸ ਤਰ੍ਹਾਂ ਦੇ ਹੁੰਦੇ ਹੈਗੇ ਆ, ਜਿਵੇਂ ਡੀ ਏ ਪੀ ਤੱਤ ਤੇ ਜੂ ਆਪਣਾ ਪੋਟਾਸ਼ ਤੱਤ, ਇੱਕ ਇੰਨਾ ਕੁ ਆਕੜਿਆ ਹੋਇਆ ਜਿਹੜੀ ਇਹ ਖਾਦ ਹੁੰਦੀ ਹੈਗੀ ਆ, ਜੇ ਤਾਂ ਫਸਲ ਦੀਆਂ ਜੜ੍ਹਾਂ ਦੇ ਕੋਲ ਹੈਗੀ ਆ ਤਾਂ ਤਾਂ ਇਹ ਫਸਲ ਇਹਨੂੰ ਲੈ ਲੈਂਦੀ ਹੈ, ਨਹੀਂ ਇਹ ਪਿਆ ਰਹਿੰਦਾ ਵੀ ਫਸਲ ਨੂੰ ਜ਼ਰੂਰਤ ਹੈਗੀ ਹੈ ਤਾਂ ਫਸਲ ਮੈਨੂੰ ਜਿਹੜੀ ਪ੍ਰਾਪਤ ਕਰ ਸਕਦੀ ਹੈ। ਪਰ ਮੈਂ ਕਿਸੇ ਚੀਜ਼ ਦੇ ਕੋਲੇ ਚੱਲ ਕੇ ਜਿਹੜਾ ਨਹੀਂ ਜਾਂਦਾ, ਕਿਉਂਕਿ ਤਾਂ ਹੀ ਜ਼ਮੀਨਾਂ ਦੇ ਵਿੱਚ ਪੋਟਾਸ਼ ਤੱਤ, ਫਾਸਫੋਰਸ ਤੱਤ, ਜਿਹਨੂੰ ਆਪਾਂ ਡੀ ਏ ਪੀ ਕਹਿੰਦੇ ਹਾਂ, ਜ਼ਮੀਨਾਂ ਦੇ ਵਿੱਚ ਪਿਆ ਰਹਿੰਦਾ। ਜੇ ਆਪਾਂ ਗੱਟਾ ਦਿੰਦੇ ਹਾਂ ਤਾਂ ਉਹਦੇ ਵਿੱਚੋਂ ਜੇ ਪੰਜਾਹ ਕਿਲੋ ਦਾ ਗੱਟਾ ਪਾਇਆ ਹੈਗਾ, ਉਹਦੇ ਵਿੱਚੋਂ ਤੀਹ, ਪੈਂਤੀ, ਚਾਲੀ, ਪੰਤਾਲੀ ਕਿਲੋ ਤੱਕ ਲੱਗਦਾ, ਪੰਜ, ਸੱਤ, ਦਸ ਕਿਲੋ ਤੱਕ ਜਿਹੜਾ ਇਹ ਜ਼ਮੀਨਾਂ ਦੇ ਵਿੱਚ ਹੀ ਪਿਆ ਰਹਿੰਦਾ। ਉਹਨੂੰ ਐਕਟਿਵ ਕਰਦਾ ਅਤੇ ਪੋਟਾਸ਼ ਆ ਜਿਹੜਾ ਉਹਨੂੰ ਵੀ ਐਕਟਿਵ ਕਰਦਾ ਹੈਗਾ, ਕਿਉਂਕਿ ਉਸਦੇ ਨਾਲ ਹੀ ਖੁਰਾਕ ਜਿਹੜੀ ਮਿਲਣੀ ਹੈਗੀ ਹੈ। ਕੋਈ ਇਹ ਨਹੀਂ ਹੈਗਾ ਵੀ ਜੇ ਆਪਾਂ ਮੈਗਨੀਜ਼ ਸਲਫੇਟ ਆਪਾਂ ਨੇ ਕਰ ਲਿਆ, ਪਤਾ ਨਹੀਂ ਇਹ ਆਸਮਾਨ ਦੇ ਵਿੱਚੋਂ, ਪਤਾ ਨਹੀਂ ਇਹ ਹਵਾ ਦੇ ਵਿੱਚੋਂ ਖੁਰਾਕ ਇਕੱਠੀ ਕਰਕੇ ਦੇਵੇਗਾ। ਖੁਰਾਕ ਜ਼ਮੀਨ ਦੇ ਵਿੱਚ ਪਈ ਹੈਗੀ ਆ, ਖੁਰਾਕ ਨੂੰ ਸਹੀ ਰੂਪ ਦੇ ਵਿੱਚ ਆਪਣੀ ਫਸਲ ਨੂੰ ਜਿਹੜਾ ਇਹਨੇ ਲੈ ਕੇ ਦੇਣਾ ਹੈਗਾ, ਕਿਉਂਕਿ ਬਾਇਓਮਾਸ ਪੱਤਾ ਸੱਤਾ ਜਦੋਂ ਹੁੰਦਾ ਹੈਗਾ ਅਤੇ ਫਸਲ ਦਾ ਭੋਜਨ ਪਾਣੀ ਜਿਹੜਾ ਇਹਦੇ ਨਾਲ ਜ਼ਰੂਰ ਇਕੱਠਾ ਹੁੰਦਾ ਹੈਗਾ। ਕਾਰਨ ਕਿ ਇਹਦੀ ਖੇਚਲ ਹੀ ਹੁੰਦੀ ਆ, ਠੀਕ ਹੈ। ਸਾਰਾ ਲਾ ਲਓ ਸੱਤਰ ਰੁਪਇਆਂ ਤੋਂ ਲੈ ਕੇ ਸੌ ਜਾਂ ਇੱਕ ਸੌ ਵੀਹ ਰੁਪਇਆਂ ਤੱਕ ਆਪਾਂ ਨੂੰ ਮਿਲਦਾ ਹੈਗਾ। ਆਮ ਕੰਪਨੀਆਂ ਦਾ ਇਹ ਨੱਬੇ ਰੁਪਈਏ, ਪਚਾਨਵੇਂ ਰੁਪਈਏ ਮਿਲ ਜਾਂਦਾ। ਜੇ ਆਪਾਂ ਜਿਵੇਂ ਲਾ ਲਈਏ ਐਰਿਜ ਕੰਪਨੀ ਲਾ ਲਈਏ ਜਾਂ ਇੱਕ ਦੋ ਹੋਰ ਕੰਪਨੀਆਂ ਨੇ, ਕਿਉਂਕਿ ਐਰਿਜ ਦਾ ਸਭ ਤੋਂ ਮਹਿੰਗਾ ਹੈਗਾ ਕਿਉਂਕਿ ਬ੍ਰਾਂਡ ਕਰਕੇ ਆ ਉਹ, ਅਤੇ ਨਹੀਂ ਨੋਰਮਲ ਕੰਪਨੀਆਂ ਦੇ ਪਚਾਸੀ ਤੋਂ ਨੱਬੇ, ਪਚਾਨਵੇਂ ਰੁਪਏ ਤੱਕ ਆਪਾਂ ਨੂੰ ਜਿਹੜੇ ਮਿਲਦੇ ਹੈਗੇ ਆ। ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਤਾਂ ਪਹਿਲਾ ਪਾਣੀ ਲਾਉਣ ਤੋਂ ਬਾਅਦ ਅੱਧਾ ਗੱਟਾ ਡੀ ਏ ਪੀ ਦਾ ਦੇਵਾਂਗੇ, ਸਾਡੇ ਤਾਂ ਕਣਕ ਕਾਲੀ ਹੋ ਜਾਂਦੀ ਹੈ। ਭਰਾਵੋ, ਪਹਿਲਾਂ ਪਹਿਲਾਂ ਆਪਾਂ ਨੇ ਪਚਵੰਜਾ ਪਚਵੰਜਾ, ਸੱਠ ਸੱਠ ਕਿਲੋ ਡੀ ਏ ਪੀ ਪਾ ਲਈ। ਡੀ ਏ ਪੀ ਨੇ ਜਰਮੀਨੇਸ਼ਨ ਕਰਵਾਉਣਾ ਹੁੰਦਾ ਅਤੇ ਪੱਚੀ ਤੀਹ ਦਿਨਾਂ ਤੱਕ ਫਸਲ ਨੂੰ ਐਨਰਜੀ ਦੇਣੀ ਹੁੰਦੀ, ਉਹ ਐਨਰਜੀ ਡੀ ਏ ਪੀ ਤੱਤ ਦੇ ਚੁੱਕਿਆ, ਜਰਮੀਨੇਸ਼ਨ ਆਪਦਾ ਪ੍ਰੋਪਰ ਕਰਵਾ ਚੁੱਕਿਆ। ਹੁਣ ਤੁਸੀਂ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ ਤੱਕ ਦੀ ਡੀ ਏ ਪੀ ਜਿਹੜੀ ਖੇਤਾਂ ਦੇ ਵਿੱਚ ਨਾ ਛਿੱਟਾ ਦਿਓ, ਕਿਉਂਕਿ ਇਸ ਤੋਂ ਜ਼ਿਆਦਾ ਤਾਂ ਤੁਸੀਂ ਖਰਚਾ ਕਰ ਦਿੰਦੇ ਹੋ। ਸੱਤ ਅੱਠ ਸੌ, ਹਜ਼ਾਰ ਰੁਪਏ ਤੱਕ ਡੀ ਏ ਪੀ 'ਤੇ ਖਰਚਾ ਕਰੋਗੇ, ਫਿਰ ਤੁਸੀਂ ਕੋਈ ਨਾ ਕੋਈ ਚੂਰਨ ਚਟਨੀ ਲਿਆ ਕੇ ਪਾਓਗੇ, ਕਿਉਂਕਿ ਇਹਨਾਂ ਦੇ ਨਾਲ ਖਰਚੇ ਵੱਧਦੇ ਹੈਗੇ ਆ। ਮੈਂ ਇਹ ਨਹੀਂ ਕਹਿੰਦਾ ਵੀ ਕਣਕ ਦੀ ਫਸਲ 'ਚ ਡੀ ਏ ਪੀ ਨਾ ਪਾਓ, ਕਣਕ ਦੀ ਫਸਲ ਵਿੱਚ ਪੋਟਾਸ਼ ਨਾ ਪਾਓ, ਕਣਕ ਦੀ ਫਸਲ ਦੇ ਵਿੱਚ ਯੂਰੀਆ ਨਾ ਪਾਓ ਜਾਂ ਸਲਫਰ ਤੱਤ ਨਾ ਪਾਓ ਜਾਂ ਜ਼ਿੰਕ ਤੱਤ ਨਾ ਦਿਓ ਜਾਂ ਮੈ ਮੈਗਨੀਜ਼ ਸਪਰੇਅ ਨਾ ਕਰੋ। ਲੋੜੀ ਦੇ ਖਰਚੇ ਜ਼ਰੂਰ ਕਰੋ। ਜਦੋਂ ਡੀ ਏ ਪੀ ਪੋਟਾਸ਼ ਪਹਿਲਾਂ ਬਜ਼ਾਰੇ ਸਮੇਂ ਪੈ ਗਿਆ, ਠੀਕ ਹੈ, ਬਾਅਦ ਦੇ ਵਿੱਚ ਇਹਦਾ ਕੋਈ ਅੰਤਰ ਨਹੀਂ, ਕੋਈ ਤਾਂ ਜਿਹੜਾ ਇਹਦਾ ਤੁਕ ਨਹੀਂ ਹੁੰਦਾ। ਜੇ ਤੁਹਾਨੂੰ ਲੱਗਦਾ ਯਾਰ ਸਾਡੇ ਡੀ ਏ ਪੀ ਦੀ ਕਮੀ ਹੈਗੀ ਹੈ, ਤਾਂ ਚਾਲੀ, ਪੰਤਾਲੀ, ਪੰਜਾਹ ਦਿਨਾਂ 'ਤੇ ਜਾ ਕੇ ਤੁਸੀਂ ਦਲਾਲ ਘੋਲ ਕਰ ਸਕਦੇ ਹੋ। ਦੋ ਕਿਲੋ ਡੀ ਏ ਪੀ, ਦੋ ਕਿਲੋ ਯੂਰੀਆ ਅਤੇ ਕਿਲੋ ਡੇਢ ਕਿਲੋ ਇੱਕੀ ਪਰਸੈਂਟ ਜ਼ਿੰਕ, ਇਹਦਾ ਤੁਸੀਂ ਘੋਲ ਬਣਾ ਕੇ ਸਪਰੇਅ ਕਰ ਲਓ। ਪਰ ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਉੱਪਰ ਡੀ ਏ ਪੀ ਦਾ ਛਿੱਟਾ ਦੇਣਾ ਹੈਗਾ, ਇਹ ਬੜੀ ਬੇਵਕੂਫੀ ਹੈਗੀ ਆ। ਫਸਲ ਨੂੰ ਲੱਗਣਾ ਤਾਂ ਹੈ ਨਹੀਂ, ਨੁਕਸਾਨ ਹੈ ਜਾਣਾ, ਜ਼ਮੀਨ ਦੇ ਵਿੱਚ ਪਿਆ ਰਹਿਣਾ। ਇਸ ਤੋਂ ਚੰਗਾ ਤਾਂ ਇਹ ਹੈ ਵੀ ਤੁਸੀਂ ਜ਼ਿੰਕ ਅਤੇ ਮੈਗਨੀਜ਼ ਸਪਰੇਅ ਕਰ ਲਓ, ਕੋਈ ਜ਼ਿਆਦਾ ਖਰਚਾ ਵੀ ਨਹੀਂ ਹੈਗਾ। ਤੁਹਾਨੂੰ ਦੱਸਿਆ ਵੀ ਅੱਸੀ ਪਚਾਸੀ ਰੁਪਏ ਮੈਗਨੀਜ਼ ਹੈ, ਸੌ ਡੇਢ ਸੌ ਰੁਪਏ ਦੀ ਜ਼ਿੰਕ ਹੈ, ਵਧੀਆ ਕੰਮ ਕਰਦੀ ਹੈ। ਵਾਹਣ ਛੱਡ ਕੇ ਦੇਖ ਲਓ, ਇੱਕ ਪਾਸੇ ਤੁਸੀਂ ਡੀ ਏ ਪੀ ਦਾ ਛਿੱਟਾ ਦੇ ਲਿਓ, ਇੱਕ ਪਾਸੇ ਤੁਸੀਂ ਮੈਗਨੀਜ਼ ਅਤੇ ਜ਼ਿੰਕ ਕਰ ਲਿਓ, ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।